ਦਿੱਲੀ ਉਹ ਸ਼ਹਿਰ ਜੋ ਕਦੇ ਨਹੀਂ ਸੁੱਤਾ, ਪਰ ਉਸ ਰਾਤ ਇਸ ਧਮਾਕੇ ਨੇ ਸਾਰਾ ਸ਼ਹਿਰ ਹਿਲਾ ਕੇ ਰੱਖ ਦਿੱਤਾ। ਸੀਸੀਟੀਵੀ ਕੈਮਰਿਆਂ ਦੀਆਂ ਤਸਵੀਰਾਂ, ਸਾਇਰਨ ਦੀਆਂ ਆਵਾਜ਼ਾਂ ਅਤੇ ਇੱਕ ਨਾਮ, ਡਾਕਟਰ ਉਮਰ ਉਨ ਨਬੀ। ਇੱਕ ਸਧਾਰਨ ਡਾਕਟਰ ਜਾਂ ਕਿਸੇ ਫਿਰ ਵੱਡੀ ਸਾਜ਼ਿਸ਼ ਦਾ ਇਹ ਹਿੱਸਾ ਹੈ? ਦਿੱਲੀ ਦੇ ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੇ ਧਮਾਕੇ ਤੋਂ ਬਾਅਦ ਹਰ ਇੱਕ ਦਿਨ ਨਵੀਂ ਗੁੱਥੀ ਇਸ ਮਾਮਲੇ ਨਾਲ ਖੁੱਲ ਰਹੀ ਹੈ, ਜਿੱਥੇ ਹਰ ਕਦਮ ਤੇ ਮਿਲਦਾ ਹੈ ਡਰ, ਸਬੂਤ ਤੇ ਧੋਖਾ। ਦਿੱਲੀ ਮਾਮਲੇ ਦੇ ਵਿੱਚ ਹਰ ਰੋਜ਼ ਨਵੀਆਂ ਜਾਣਕਾਰੀਆਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ। ਰਿਪੋਰਟਾਂ ਦੇ ਮੁਤਾਬਕ ਹੁਣ ਨਵਾਂ ਖੁਲਾਸਾ ਇਹ ਹੋਇਆ ਕਿ ਧਮਾਕਾ ਕਰਨ ਵਾਲੇ ਵਿਅਕਤੀ ਦੀ ਜਿਹੜੀ ਪਛਾਣ ਹੈ, ਉਹ ਹੋ ਗਈ ਹੈ। ਪਤਾ ਲੱਗਾ ਕਿ ਧਮਾਕੇ ਵੇਲੇ i20 car doctor ਉਮਰ ਉਨ ਨਬੀ ਹੀ ਚਲਾ ਰਿਹਾ ਸੀ, ਜਿਸ ਦੇ ਸ਼ੱਕ ਪ੍ਰਗਟ ਕੀਤਾ ਜਾ ਰਿਹਾ ਸੀ। ਜਾਂਚ ਦੌਰਾਨ ਡਾਕਟਰ ਉਮਰ ਦਾ DNA ਉਸ ਦੀ ਮਾਂ ਅਤੇ ਭਰਾ ਦੇ ਨਾਲ 100% ਮੈਚ ਹੋ ਗਿਆ, ਜਿਸ ਦੇ ਨਾਲ ਇਹ ਪੁਸ਼ਟੀ ਹੋ ਗਈ ਹੈ ਕਿ ਕਾਰ ਦੇ ਵਿੱਚ ਮਿਲੇ ਅਵਸ਼ੇਸ਼ ਉਸ ਡਾਕਟਰ ਉਨ ਨਬੀ ਦੇ ਹੀ ਨੇ। ਧਮਾਕੇ ਤੋਂ ਬਾਅਦ ਕਾਰ ਦੇ ਵਿੱਚ ਹੱਡੀਆਂ, ਦੰਦ ਅਤੇ ਕੱਪੜਿਆਂ ਦੇ ਟੁਕੜੇ ਮਿਲੇ ਨੇ, ਜਿਨ੍ਹਾਂ ਦਾ DNA test ਕੀਤਾ ਗਿਆ ਹੈ ਤੇ ਰਿਪੋਰਟਾਂ ਅਨੁਸਾਰ ਡਾਕਟਰ ਉਮਰ ਤੁਰਕੀ ਦੇ ਅੰਕਾਰਾ ਦੇ ਵਿੱਚ ਬੈਠੇ ਹੈਂਡਲਰ ਦੇ ਨਾਲ ਸੰਪਰਕ ਦੇ ਵਿੱਚ ਸੀ, ਜਿਸ ਦਾ ਕੋਡ ਨਾਂ ਯੁਕਾਸਾ ਦੱਸਿਆ ਜਾ ਰਿਹਾ ਹੈ। ਉਮਰ ਦੀ ਜ਼ਿੰਦਗੀ ਰਹੱਸ ਦੇ ਨਾਲ ਭਰੀ ਹੋਈ ਸੀ। ਪਰਿਵਾਰ ਤੋਂ ਮਹੀਨਿਆਂ ਤੱਕ ਦੂਰੀ ਬਣਾਈ ਰੱਖਦਾ, ਫੋਨ ਬੰਦ ਰੱਖਣਾ ਤੇ ਵਾਰ-ਵਾਰ ਗਾਇਬ ਹੋ ਜਾਣਾ, ਇਹ ਉਸਦੀਆਂ ਆਦਤਾਂ ਦੇ ਵਿੱਚ ਸੀ। ਸੂਤਰਾਂ ਦੇ ਅਨੁਸਾਰ ਉਮਰ ਜਿਹੜਾ ਹੈ, ਉਹ ਸਾਰਿਆਂ ਨੂੰ ਹਮੇਸ਼ਾ ਇਹੀ ਕਹਿੰਦਾ ਸੀ ਕਿ ਉਹ ਜ਼ਰੂਰੀ ਕੰਮ ਕਰ ਰਿਹਾ ਹੈ ਅਤੇ ਉਸ ਨੂੰ ਡਿਸਟਰਬ ਨਾ ਕੀਤਾ ਜਾਏ। ਉਸਨੇ ਸੋਮਵਾਰ ਨੂੰ ਘਰ ਆਉਣ ਦਾ ਵਾਅਦਾ ਵੀ ਕੀਤਾ ਸੀ, ਜਦਕਿ ਉਸ ਤੋਂ ਪਹਿਲਾਂ ਹੀ ਉਸਨੇ ਰਾਜਧਾਨੀ ਦਿੱਲੀ ਨੂੰ ਦਹਿਲਾ ਕੇ ਰੱਖ ਦਿੱਤਾ। ਇਸ ਧਮਾਕੇ ਦੇ ਨਾਲ ਜੁੜਿਆ ਹੋਇਆ ਇੱਕ ਹੋਰ ਰਾਜ ਵੀ ਇਸ ਵੇਲੇ ਸਾਹਮਣੇ ਆ ਰਿਹਾ ਹੈ। ਦਰਅਸਲ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਹੋਏ ਧਮਾਕੇ ਦੇ ਮਾਮਲੇ ਵਿੱਚ ਇੱਕ ਸ਼ੱਕੀ ਲਾਲ ਰੰਗ ਦੀ ਫੋਰਡ ਇਕੋ ਸਪੋਰਟ ਕਾਰ ਨੂੰ ਵੀ ਜ਼ਬਤ ਕਰ ਲਿਆ ਗਿਆ। ਕਾਰ ਹਰਿਆਣੇ ਦੇ ਜ਼ਿਲ੍ਹੇ ਫਰੀਦਾਬਾਦ ਦੇ ਖੰਡਾਵਾਲੀ ਇਲਾਕੇ ਦੇ ਵਿੱਚ ਮਿਲੀ ਹੈ। ਫਰੀਦਾਬਾਦ ਪੁਲਿਸ ਦੇ ਬੁਲਾਰੇ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਸ ਦੌਰਾਨ ਧਮਾਕੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਅਤੇ ਇਹ ਵੀ ਪਤਾ ਲੱਗਾ ਕਿ ਉਮਰ ਨਬੀ ਨੇ 6 ਦਸੰਬਰ ਨੂੰ ਹਮਲੇ ਦੀ ਯੋਜਨਾ ਬਣਾਈ ਸੀ। ਧਮਾਕੇ ਦੇ ਵਿੱਚ ਵਰਤੀ ਗਈ ਹੁੰਡਈ i20 ਦੇ ਨਾਲ ਪਹਿਲਾਂ ਹੀ ਜੁੜੇ ਹੋਰ ਸ਼ੱਕੀ ਲੋਕਾਂ ਦੇ ਕੋਲ ਇੱਕ ਹੋਰ ਲਾਲ ਰੰਗ ਦੀ ਕਾਰ ਵੀ ਮਿਲੀ ਸੀ ਤੇ ਸੂਤਰਾਂ ਨੇ ਦੱਸਿਆ ਕਿ ਲਾਲ ਰੰਗ ਦੀ ਫੋਰਡ ਇਕੋ ਸਪੋਰਟ ਡਾਕਟਰ ਉਮਰ ਉਨ ਨਬੀ ਦੇ ਨਾਮ ਉਤੇ ਰਜਿਸਟਰਡ ਹੈ, ਜੋ ਧਮਾਕੇ ਤੋਂ ਪਹਿਲਾਂ ਕਥਿਤ ਤੌਰ ਦੇ ਉੱਤੇ ਕਾਰ ਚਲਾ ਰਿਹਾ ਸੀ। ਇਹ ਵੀ ਸਾਹਮਣੇ ਆ ਗਿਆ ਕਿ ਡਾਕਟਰ ਉਮਰ ਨਬੀ ਨੇ ਬਾਬਰੀ ਮਸਜਿਦ ਢਾਉਣ ਦੀ ਬਰਸੀ 6 ਦਸੰਬਰ ਦੇ ਮੌਕੇ ਉੱਤੇ ਇਹ ਤਾਕਤਵਰ ਧਮਾਕੇ ਦੀ ਯੋਜਨਾ ਬਣਾਈ ਸੀ ਤੇ ਦੱਖਣੀ ਕਸ਼ਮੀਰ ਦੇ ਪੁਲਵਾਮਾ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ 28 ਸਾਲ ਦੇ ਡਾਕਟਰ ਉਮਰ ਨਬੀ ਦੀ ਯੋਜਨਾ ਫਰੀਦਾਬਾਦ ਦੀ ਅਲਫਲਾ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣ ਵਾਲੇ ਡਾਕਟਰ ਜੋ ਸੀ ਮੁਜ਼ਾਹਿਲ ਅਹਿਮਦ ਗਨਾਈ ਉਰਫ ਮਸਾਇਬ ਦੀ ਗ੍ਰਿਫਤਾਰੀ ਦੇ ਨਾਲ ਇਹ ਅਸਫਲ ਹੋ ਗਈ।
ਦੂਜੇ ਪਾਸੇ ਪਰਿਵਾਰ ਦਾ ਕਹਿਣਾ ਇਹ ਹੈ ਕਿ ਉਮਰ ਪੜਾਕੂ ਤੇ ਸ਼ਾਂਤ ਨੌਜਵਾਨ ਸੀ ਤੇ ਉਸ ਨੂੰ ਕ੍ਰਿਕਟ ਖੇਡਣ ਦਾ ਬਹੁਤ ਸ਼ੌਂਕ ਸੀ। ਉਹ ਜਦੋਂ ਵੀ ਘਰ ਆਉਂਦਾ ਸੀ ਤਾਂ ਬੱਚਿਆਂ ਦੇ ਨਾਲ ਕ੍ਰਿਕਟ ਜ਼ਰੂਰ ਖੇਡਦਾ ਸੀ ਤੇ ਇਸ ਲਈ ਉਸ ਨੂੰ ਪੜ੍ਹਾਉਣ ਦੇ ਲਈ ਬਹੁਤ ਸੰਘਰਸ਼ ਕੀਤਾ ਤਾਂ ਜੋ ਉਹ ਆਪਣੇ ਪੈਰਾਂ ਉੱਤੇ ਪੜ੍ਹ ਲਿਖ ਕੇ ਖੜਾ ਹੋ ਸਕੇ, ਪਰ ਹਾਲਾਤ ਨੂੰ ਕੁਝ ਹੋਰ ਮਨਜ਼ੂਰ ਸੀ। ਇਹ ਜਾਣਕਾਰੀ ਪ੍ਰਾਪਤ ਹੋਈ ਕਿ ਧਮਾਕੇ ਨੂੰ ਅੰਜਾਮ ਦੇਣ ਵਾਲਾ ਉਮਰ ਨਬੀ ਧਮਾਕੇ ਤੋਂ ਪਹਿਲਾਂ ਕਮਲਾ ਮਾਰਕੀਟ ਥਾਣੇ ਸਥਿਤ ਇੱਕ ਮਸਜਿਦ ਦੇ ਵਿੱਚ ਵੀ ਗਿਆ ਤੇ ਇਸ ਤੋਂ ਪਹਿਲਾਂ 3 ਘੰਟੇ ਤੱਕ ਲਾਲ ਕਿਲੇ ਦੀ ਪਾਰਕਿੰਗ 'ਚ ਉਮਰ ਦੇ ਰਹਿਣ ਦਾ ਰਾਜ ਡੂੰਘਾ ਹੁੰਦਾ ਜਾ ਰਿਹਾ। ਜ਼ਿਕਰਯੋਗ ਹੈ ਕਿ ਸੋਮਵਾਰ ਨੂੰ ਹੋਏ ਧਮਾਕੇ ਦੇ ਵਿੱਚ 12 ਵਿਅਕਤੀਆਂ ਦੀ ਜਾਨ ਚਲੀ ਗਈ ਹੈ ਤੇ ਜਦਕਿ 20 ਤੋਂ ਵੱਧ ਲੋਕ ਇਸ ਮਾਮਲੇ ਦੇ ਵਿੱਚ ਜ਼ਖਮੀ ਹੋ ਗਏ ਨੇ।